ਆਲ Punjab ਆਂਗਨਵਾੜੀ ਮੁਲਾਜ਼ਮ ਯੂਨੀਅਨ Barnala ਵੱਲੋਂ ਜੁਮਲਾ ਮਾਲਕਨ ਸਕੂਲ ਵਿਖੇ Punjab ਸਰਕਾਰ ਤੇ ਪ੍ਰਸ਼ਾਸਨ ਵੱਲੋਂ ਬੱਚਿਆਂ ਦੇ ਪੋਸ਼ਣ ਦੀਆਂ ਗਲਤ ਰਿਪੋਰਟਾਂ ਬਣਾਉਣ ਦਾ ਦਬਾਅ ਪਾਉਣ ਦੇ ਦੋਸ਼ ਲਗਾਉਂਦੇ ਹੋਏ Press Conference ਕੀਤੀ ਗਈ। ਗੱਲਬਾਤ ਕਰਦਿਆਂ ਪ੍ਰਧਾਨ ਦਲਜੀਤ ਕੌਰ ਨੇ ਕਿਹਾ ਕਿ Punjab ਸਰਕਾਰ ਤੇ ਪ੍ਰਸ਼ਾਸਨ ਵੱਲੋਂ ਸਾਨੂੰ ਇੱਕ Chart ਦਿੱਤਾ ਹੋਇਆ ਹੈ, ਜਿਸ ਤੇ ਤਿੰਨ ਮਹੀਨਿਆਂ ਤੋਂ ਦਸ ਸਾਲ ਦੇ ਬੱਚਿਆਂ ਦੇ ਭਾਰ ਅਤੇ ਕੱਦ ਦਾ ਵੇਰਵਾ ਦਿੱਤਾ ਹੋਇਆ ਹੈ। ਉਹਨਾਂ ਦੱਸਿਆ, Chart ਅਨੁਸਾਰ ਬੱਚਿਆਂ ਦੇ ਭਾਰ ਦੀ ਹੀ ਗਲਤ Report ਬਣਾਉਣੀ ਹੈ। ਉਹਨਾਂ ਕਿਹਾ ਕਿ ਬੱਚੇ ਲਗਾਤਾਰ ਕੁਪੋਸ਼ਣ ਦਾ ਸ਼ਿਕਾਰ ਹੋ ਰਹੇ ਹਨ, ਪਰ ਸਰਕਾਰਾਂ ਤੇ ਪ੍ਰਸ਼ਾਸਨ ਇਹ ਝੂਠੀਆਂ ਰਿਪੋਰਟਾਂ ਬਣਾ ਕੇ Punjab ਨੂੰ ਕੁਪੋਸ਼ਣ ਮੁਕਤ ਦਿਖਾਉਣਾ ਚਾਹੁੰਦੇ ਹਨ। ਉਹਨਾਂ ਕਿਹਾ ਕਿ ਅਸੀਂ ਕਿਸੇ ਵੀ ਕੀਮਤ ਤੇ ਜਾਅਲੀ ਕੰਮ ਨਹੀਂ ਕਰਾਂਗੇ। ਜੇ ਸਾਡੇ ਤੇ ਦਬਾਅ ਪਾਇਆ ਗਿਆ ਤਾਂ ਅਸੀਂ Punjab ਪੱਧਰ ਤੇ ਹੋਰ ਵੀ ਤਿੱਖਾ ਸੰਘਰਸ਼ ਵਿੱਢਾਂਗੇ।
ਸਰ, ਸਾਨੂੰ ਕੁਝ ਦਿਨਾਂ ਤੋਂ ਹੁਣ ਮਹਿਕਮੇ ਵੱਲੋਂ ਇਹ ਕਿਹਾ ਜਾ ਰਿਹਾ ਵੀ ਜਿਹੜਾ ਬੱਚਿਆਂ ਦਾ weight, height ਹੈ, ਉਹ ਤੁਸੀਂ ਜਿਹੜਾ ਅਸੀਂ ਮੀਨੂ ਦੇ ਰਹੇ ਹਾਂ, ਇਹ ਵਾਲਾ ਮੀਨੂ ਦਿੱਤਾ ਹੋਇਆ ਉਹਨਾਂ ਨੇ ਸਾਨੂੰ, ਇਸ ਮੀਨੂ ਦੇ ਮੁਤਾਬਕ ਪੁਆਇੰਟ ਇੱਕ ਜਾਂ ਦੋ ਵਧਾ ਕੇ ਪੋਸ਼ਣ ਟਰੈਕਰ ਦੇ ਉੱਪਰ ਚੜਾਓ। ਪਰ ਜਦੋਂ ਅਸੀਂ ਬੱਚਿਆਂ ਦਾ weight ਦੇਖਦੇ ਹਾਂ, ਬੱਚਿਆਂ ਦਾ weight ਅਸੀਂ ਵੀ ਕੀਤਾ ਔਰ ਡਾਕਟਰ ਸਾਹਿਬ ਵੀ ਕਰਕੇ ਗਏ ਨੇ, ਜਦ ਕਿ ਬੱਚਿਆਂ ਦਾ ਬਿਲਕੁਲ ਕਮਜ਼ੋਰ ਬੱਚੇ ਸਾਡੇ ਸਾਬਤ ਹੋ ਰਹੇ ਨੇ। ਇਹਦੇ ਵਿੱਚ ਜਿਹੜਾ ਤਿੰਨ ਸਾਲ ਦਾ ਬੱਚਾ, ਉਹਦਾ ਸਾਰੇ ਸੱਤ ਕਿਲੋ ਭਾਰ ਹੋ ਰਿਹਾ, ਛੇ ਕਿਲੋ ਭਾਰ ਹੋ ਰਿਹਾ, ਪੰਜ ਕਿਲੋ ਭਾਰ ਹੋ ਰਿਹਾ, ਕਿਸੇ ਦਾ ਦਸ ਕਿਲੋ ਭਾਰ ਹੋ ਰਿਹਾ। ਇਸ ਤਰ੍ਹਾਂ ਮਤਲਬ ਸਾਰੇ ਸਟੰਟ ਦੇ ਵਿੱਚ ਇਹ ਬੱਚੇ ਆ ਰਹੇ ਨੇ ਸਾਡੇ ਘੱਟ ਦੇ ਵਿੱਚ। ਤਾਂ ਅਸੀਂ ਅੱਜ ਵੀ ਸਰ ਗਏ ਹੋਏ ਨੇ, ਸਾਡੇ ਪੀਓ ਸਰ ਗਏ ਹੋਏ ਨੇ ਬਾਹਰ ਪਿੰਡਾਂ ਦੇ ਵਿੱਚ, ਕੁੜੀਆਂ ਨੂੰ ਪ੍ਰੈਸ਼ਰ ਰਾਈਟਰ ਲਿਆ ਕੇ ਉਹਨਾਂ ਤੋਂ ਸਹੀ ਕੰਮ ਕਰਵਾਉਣਾ ਚਾਹੁੰਦੇ ਨੇ ਵੀ ਜਿਹੜਾ ਪੋਸ਼ਣ ਟਰੈਕਰ ਤੇ ਕਰਦੇ ਹੋ, ਜਿਵੇਂ ਅਸੀਂ ਕਹਿੰਦੇ ਆ, ਸਰਕਾਰ ਕਹਿੰਦੀ ਹੈ ਜਾਂ ਸਾਡਾ ਮਹਿਕਮਾ ਕਹਿੰਦਾ, ਤੁਸੀਂ ਉਵੇਂ ਜਿਹੀ ਪੋਸ਼ਣ ਟਰੈਕਰ ਤੇ ਕੰਮ ਕਰੋ। ਪਰ ਸਾਡਾ ਕਰਨ ਦਾ ਅਸੀਂ ਬਹੁਤ ਮਜਬੂਰ ਹੋਏ ਬੈਠੇ ਆ, ਜਿਹੜਾ ਕਿ ਇੱਕ ਡਾਕਟਰ ਦੇ ਕਹਿਣ ਦੇ, ਡਾਕਟਰ ਨੂੰ ਵੀ ਇਹ ਸਰਕਾਰ ਚੈਲੰਜ ਕਰ ਰਹੀ ਹੈ ਵੀ ਕਮਜ਼ੋਰ ਬੱਚੇ ਨਹੀਂ ਕਰਨੇ। ਅੱਜ ਜਿਹੜੇ ਡਾਕਟਰ ਆਏ ਸੀ, ਅੱਜ ਉਹਨਾਂ ਨੇ ਕਮਜ਼ੋਰ ਬੱਚੇ ਬਹੁਤ ਘੱਟ ਕੱਢੇ ਆ, ਤਾਂ ਕਿ ਉਹ ਸਰਕਾਰ ਵੱਲੋਂ ਹਦਾਇਤ ਉਹਨਾਂ ਨੂੰ ਕੋਈ ਆਈ ਹੋਊਗੀ ਜਿਹੜੇ ਕਿ ਅੱਜ ਬੱਚੇ ਕਿਉਂ ਘੱਟ ਆਏ, ਇੰਨੀ ਛੇਤੀ ਬੱਚਿਆਂ ਦਾ ਕਵਰ ਕਿਵੇਂ ਕਰ ਗਏ। ਦੋ ਮਹੀਨੇ, ਮਹੀਨਾ ਪਹਿਲਾਂ ਸਾਡੇ ਕੋਲ ਆ ਕੇ ਗਏ ਨੇ, ਤਾਂ ਉਦੋਂ ਉਹ ਬੱਚੇ ਕਮਜ਼ੋਰ ਚ ਆ ਰਹੇ ਨੇ, ਅੱਜ ਉਹ ਬੱਚੇ ਸਾਰੇ ਕਲੀਅਰ ਕਰ ਜਾਣਗੇ। ਇੱਕ ਦੋ ਬੱਚੇ ਆ ਰਹੇ ਨੇ ਉਹਨਾਂ ਦੇ ਹਿਸਾਬ ਨਾਲ, ਪਰ ਜੇ ਅਸੀਂ ਦੇਖੀਏ ਤਾਂ ਇੱਕ ਪਰਸੈਂਟ ਵੀ ਸਾਨੂੰ ਇੱਕ ਵੀ ਬੱਚਾ ਕਮਜ਼ੋਰ ਬੱਚਾ ਨਹੀਂ ਦਿਖਾਉਣ ਦੇ ਰਹੇ ਪੋਸ਼ਣ ਟਰੈਕਰ ਦੇ ਵਿੱਚ। ਇਸੇ ਲਈ ਅਸੀਂ ਇੱਥੇ ਇਕੱਠੇ ਹੋਏ ਹਾਂ। ਦੂਸਰੀ ਗੱਲ ਸਰ ਇਹ ਹੈ ਵੀ ਜਿਹੜਾ ਰਾਸ਼ਨ ਆ, ਰਾਸ਼ਨ ਦੀ ਵੀ ਸਾਨੂੰ ਇੱਕ ਆਹ ਲਿਸਟ ਬਣਾ ਕੇ ਦੇ ਦਿੱਤੀ ਵੀ ਇਹਦੇ ਆਧਾਰ ਤੇ ਦਿਓ। ਇੱਕ ਬੱਚੇ ਨੂੰ ਅਸੀਂ ਹਫ਼ਤੇ 'ਚ ਦੋ ਦਿਨ ਮਿੱਠਾ ਦਲੀਆ ਦੇਣਾ, ਦੋ ਦਿਨ ਅਸੀਂ ਖਿਚੜੀ ਦੇਣੀ ਹੈ। ਦੇਖੋ, ਪੰਜਾਹ ਗ੍ਰਾਮ ਮਿੱਠਾ ਦਲੀਆ ਤੇ ਪਚੱਤਰ ਗ੍ਰਾਮ ਖਿਚੜੀ ਦੇਣੀ ਆ, ਤਾਂ ਹਫ਼ਤੇ 'ਚ ਦੋ ਸੌ ਗ੍ਰਾਮ ਹੀ ਹੋਇਆ। ਮਹੀਨੇ ਦੇ ਵਿੱਚ ਚਾਰ ਹਫ਼ਤਿਆਂ ਦੇ ਵਿੱਚ ਦੋ ਸੌ ਗ੍ਰਾਮ ਹੀ ਦੇਣਾ। ਪਰ ਸਾਨੂੰ ਕੀ ਕਿਹਾ ਜਾ ਰਿਹਾ? ਪੈਕਟ ਬੰਦ ਕਰਕੇ ਦਿਓ। ਪੈਕਟ ਬੰਦ ਕਰਕੇ ਦਿੰਨੇ ਆ ਤਾਂ ਸਰ ਉਹ ਇੱਕ ਕਿਲੋ ਦਾ, ਤਾਂ ਮਤਲਬ ਚਾਰ ਮਹੀਨੇ 'ਚ ਉਹ ਪੂਰਾ ਹੋਣਾ। ਜੇ ਫਸਣਗੀਆਂ ਤਾਂ ਆਂਗਣਵਾੜੀ ਵਰਕਰ ਫਸੂਗੀ, ਸਸਪੈਂਡ ਹੋਊਗੀ ਤਾਂ ਆਂਗਣਵਾੜੀ ਸਸਪੈਂਡ ਹੋਊਗੀ। ਜੇ ਉਹਦੀ ਸੇਵਾਵਾਂ ਖਤਮ ਹੋ ਰਹੀਆਂ ਨੇ ਤਾਂ ਆਂਗਣਵਾੜੀ ਵਰਕਰ ਦੀਆਂ ਹੋ ਰਹੀਆਂ ਨੇ, ਕਿਸੇ ਅਫਸਰ ਨੂੰ ਕੋਈ ਡਰ ਨਹੀਂ ਹੈ। ਇਹ ਹੈਗੀ ਹੈ ਸਰਕਾਰ ਦੀ ਪਾਲਿਸੀ। ਇਹਦੇ ਵਿੱਚ ਖਿਚੜੀ ਦੇ ਵਿੱਚ, ਸੌਰੀ, ਪੰਜੀਰੀ ਦੇ ਵਿੱਚ ਸੋਇਆ ਆਟਾ ਪਾਇਆ ਜਾ ਰਿਹਾ, ਇਹਦੇ ਵਿੱਚ ਰਿਫਾਈਨਡ ਤੇਲ ਪਾਇਆ ਜਾ ਰਿਹਾ, ਜਿਹੜਾ ਕਿ ਆਪਣਾ ਗਰਭਵਤੀ ਨਰਸ ਨੂੰ ਇੱਕ ਤਰ੍ਹਾਂ ਦੀ ਜ਼ਹਿਰ ਹੈ। ਅਸੀਂ ਜ਼ਹਿਰ ਨਹੀਂ ਦੇ ਸਕਦੇ ਬੱਚਿਆਂ ਨੂੰ।
ਸੋਇਆ ਫਲੋਰ ਕਿਉਂ ਦਈਏ ਬੱਚਿਆਂ ਨੂੰ? ਬੱਚਿਆਂ ਦੇ ਹਾਈ ਇੰਨੇ ਕਮਜ਼ੋਰ ਬੱਚੇ ਨੇ ਪਹਿਲਾਂ ਹੀ ਆਂਗਨਵਾੜੀ ਦੇ ਵਿੱਚ, ਤਾਂ ਹੁਣ ਜਿਹੜਾ ਅਸੀਂ ਇਹ ਦੇਖੀਏ ਤਾਂ ਇਹਨਾਂ ਨੂੰ ਜਿਹੜਾ ਦੇ ਰਹੇ ਹਾਂ, ਮਾਂ ਦੇ ਗਰਭ ਦੇ ਵਿੱਚ ਹੀ ਬੱਚੇ ਨੂੰ ਜ਼ਹਿਰ ਦੇਣੀ ਸ਼ੁਰੂ ਕਰ ਦਿੱਤੀ। ਇਹ ਤਾਂ Punjab ਨੂੰ ਖਤਮ ਕਰਨ ਦੀ ਇੱਕ ਚੱਲੀ ਹੋਈ ਹੈ ਪਾਲਿਸੀ ਹੈ ਸਰਕਾਰ ਦੀ, ਹੋਰ ਕੁਝ ਨਹੀਂ ਇਹਦੇ ਵਿੱਚ ਅਸੀਂ ਕਹਿਣਾ ਚਾਹਾਂਗੇ।
ਬੱਚਿਆਂ ਦੇ ਵਜਨ ਤੋਲੇ ਗਏ ਜੀ, ਬੱਚਿਆਂ ਦੇ ਵਜਨ ਤੇ ਉਮਰ ਦੇ ਮੁਤਾਬਕ ਕਿੰਨਾ ਕਿੰਨਾ ਰਿਹਾ?
ਬੱਚੇ ਦੇ ਮ- ਮ- ਉਮਰ ਦੇ ਮੁਤਾਬਕ ਦੇਖੋ ਜੀ, ਜੇ ਸਾਡੇ ਕੋਲ ਇਹ ਦੇਖਿਆ ਜਾਏ ਤਿੰਨ ਮਹੀਨੇ ਦਾ ਬੱਚਾ ਜੇ ਹੁੰਦਾ, ਪੰਜ ਕਿਲੋ ਤਿੰਨ ਸੌ ਗ੍ਰਾਮ ਮੁੰਡੇ ਦਾ ਵਜ਼ਨ ਹੋ ਰਿਹਾ, ਬੋਏ ਦਾ, ਗਰਲ ਦਾ ਹੋ ਰਿਹਾ ਤਿੰਨ ਆਪਣਾ ਉਹਨਾਂ ਦਾ ਪੰਜ ਕਿਲੋ, ਤਿੰਨ ਮਹੀਨੇ ਪੰਜ ਕਿਲੋ ਵਜ਼ਨ ਕੁੜੀ ਦਾ ਹੋ ਰਿਹਾ ਜਿਹੜੇ ਗਰਲ ਹੈ। ਪਰ ਇਹਦੇ ਵਿੱਚ ਦੇਖਿਆ ਜਾ ਬੱਚੇ ਤਾਂ ਇੰਨੇ ਤਿੰਨ ਮਹੀਨੇ ਦੇ ਬੱਚੇ ਪੰਜ ਕਿਲੋ ਦੇ ਬੱਚੇ ਨਹੀਂ ਹੋ ਰਹੇ, ਕਿਉਂ ਕਮਜ਼ੋਰ ਬੱਚੇ ਪੈਦਾ ਹੋ ਰਹੇ। ਸਾਡੇ ਕੋਲ ਕੌਣ ਆ ਰਿਹਾ? ਗਰੀਬ ਮਾਤਾ ਮਾਵਾਂ ਆ ਰਹੀਆਂ ਨੇ, ਜਿਨ੍ਹਾਂ ਦੇ ਘਰੇ ਰੋਟੀ ਦਾ ਵੀ ਸਾਧਨ ਨਹੀਂ ਹੁੰਦਾ, ਜਿਹੜੇ ਕਿ ਦਿਹਾੜੀਦਾਰ ਬੰਦੇ ਨੇ। ਉਹ ਕਹਿੰਦੇ ਵੀ ਚਲੋ ਜੋ ਕੁਛ ਪੇਟ 'ਚ ਪੈਂਦਾ, ਸ਼ਾਇਦ ਇਹ ਸਾਨੂੰ ਬਹੁਤ ਵਧੀਆ ਚੀਜ਼ ਹੈ, ਅਸੀਂ ਖਾਵਾਂਗੇ, ਸਾਡੇ ਬੱਚੇ ਤੰਦਰੁਸਤ ਪੈਦਾ ਹੋਣਗੇ। ਪਰ ਤੰਦਰੁਸਤ ਪੈਦਾ ਕਿਵੇਂ ਹੋਣਗੇ ਜਦੋਂ ਉਹਦੇ ਵਿੱਚ ਰਿਫਾਈਨਡ ਪਾਇਆ ਗਿਆ, ਸੋਇਆ ਫਲੋਰ ਪਾਇਆ ਗਿਆ? ਤੇ ਇਹਦੇ ਵਿੱਚ ਤੰਦਰੁਸਤੀ ਦਾ ਤਾਂ ਕੋਈ ਮਤਲਬ ਹੀ ਨਹੀਂ ਹੈਗਾ। ਇਹਦੇ ਵਿੱਚ ਡਾਕਟਰ ਵੀ ਕਹਿ ਰਹੇ ਵੀ ਤੁਸੀਂ ਜਿਹੜਾ ਰਿਫਾਈਨਡ ਗਰਭਵਤੀ ਮਾਂ ਨੂੰ ਜਾਂ ਬੱਚਿਆਂ ਨੂੰ ਜਾਂ ਘਰੇ ਵੀ ਨਾ ਬਾੜੋ। ਹੁਣ ਤਾਂ ਡਾਕਟਰ ਇਹ ਕਹਿ ਰਹੇ ਨੇ ਵੀ ਘਰੇ ਵੀ ਨਾ ਬਾੜੋ, ਇਹਦੇ ਵਿੱਚ ਬਿਮਾਰੀਆਂ ਬਹੁਤ ਲੱਗ ਰਹੀਆਂ ਨੇ। ਪਰ ਸਰਕਾਰ ਖੁਦ ਸਾਨੂੰ ਇਹ ਰਿਫਾਈਨਡ ਤੇ ਸੋਇਆ ਫਲੋਰ ਦੇ ਰਹੀ ਹੈ।